ਬਾਈ ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਬਾਈ ਅੱਜ ਬਾਈ ਪਿੰਡ ਬੇਗਾ ਲਹਿਰਾ ਤੋਂ ਆਏ ਨੇ, ਨਵੀਂ ਮੰਡੀ ਬਾਰੇ ਜਾਣਕਾਰੀ ਦੇਣਗੇ। ਹੋਰ ਖਾਨ ਕਿਵੇਂ ਆ, ਦੱਸੋ ਮੰਡੀ ਬਾਰੇ ਜਾਣਕਾਰੀ ਦਿਓ।
ਸਤਿ ਸ੍ਰੀ ਅਕਾਲ ਜੀ ਸਾਰੇ ਬੱਕਰੀ ਪਾਲਕ ਵੀਰਾਂ ਨੂੰ।
ਠੀਕ ਹੈ ਜੀ।
ਸਾਰੇ ਭਰਾਵਾਂ ਨੂੰ ਮੇਰੇ ਵੱਲੋਂ ਔਰ ਮੇਰੇ ਵੀਰ ਲੱਖੀ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਆ ਜੀ। ਸੋ ਇੱਕ ਸੁਨੇਹਾ ਦੇਣ ਲੱਗਾ ਬਾਈ ਜੀ, ਜਿੰਨੇ ਵੀ ਬੱਕਰੀ ਪਾਲਕ ਵੀਰ ਹੈ, ਅੱਗੇ ਜਿਵੇਂ ਬੇਗਾ ਲਹਿਰਾ ਸੋਮਵਾਰ ਦੀ ਮੰਡੀ ਲੱਗਦੀ ਸੀ, ਵੈਸੇ ਬੇਗਾ ਲਹਿਰਾ ਕਿਸੇ ਨਾਂ ਦਾ ਮਥਾਜ ਨਹੀਂ ਹੈ, ਕਿਉਂਕਿ ਬੇਗਾ ਲਹਿਰੇ ਨੂੰ ਸਾਰੀ ਦੁਨੀਆ ਜਾਣਦੀ ਹੈ, ਬੱਕਰੀ ਪਾਲਣ ਜਿਹੜੇ ਵੀਰ ਕੰਮ ਕਰਦੇ ਆ, ਖਰੀਦਣ ਵੇਚਣ ਵਾਲੇ।
ਠੀਕ ਹੈ ਜੀ।
ਦਿਨ ਉਹੀ ਹੈ, ਸਿਰਫ ਜਗ੍ਹਾ ਬਦਲੀ ਹੈ। ਜਿੱਥੇ ਪਹਿਲਾਂ ਬੇਗਾ ਲਹਿਰਾ ਮੰਡੀ ਰੋਡ ਤੇ ਲੱਗਦੀ ਸੀ, ਉਤੋਂ ਥੋੜਾ ਜਿਹਾ ਪਿੱਛੇ ਹਟ ਕੇ ਖੱਬੇ ਹੱਥ ਮੁੜਨਾ, ਜਿੱਥੇ ਉਹ ਪੰਜੋਏ ਲੱਗਿਆ ਵਾ, ਉਹ ਨਹਾਉਣ ਵਾਲਾ ਬਣਿਆ ਵਾ ਇੱਕ ਵਧੀਆ ਆਪਣਾ ਵਾਟਰ ਪਾਰਕ ਸਵੀਮਿੰਗ ਪੂਲ ਮੰਨ ਲਓ।
ਠੀਕ ਹੈ।
ਤਾਂ ਉਸ ਆਪਣਾ ਗੇਟ ਦੇ ਥੱਲੇ ਜਾ ਕੇ ਗਾਂਹ ਜਾ ਕੇ ਥੋੜਾ ਖੱਬੇ ਹੱਥ ਮੁੜਨਾ ਹੈ, ਤਾਂ ਉਹ ਪਈ ਸਿੱਧੀ ਵੀਰ ਦੇ ਖੇਤ ਦੇ ਵਿੱਚ ਜਾਂਦੀ ਹੈ।
ਠੀਕ ਹੈ।
ਬੇਨਤੀ ਕਰਦੇ ਆ ਸਾਥ ਦਿਓ ਆਪਣਾ ਕੰਮ ਅੱਗੇ। ਤੁੰਗ ਵਾਲੀ ਮੰਡੀ ਬੰਦ ਹੋਣ ਕਾਰਨ ਨਾਲ ਆਪਾਂ ਵੈਸੇ ਹੀ ਭੁੱਖੇ ਮਰਨ ਦੀ ਕਗਾਰ ਤੇ ਆ ਗਏ ਆ, ਤੇ ਬੇਨਤੀ ਇਹੀ ਕਰਦੇ ਆ ਵੀ ਆਪਾਂ ਸਾਰੀਆਂ ਮੰਡੀਆਂ ਦੀ ਰੌਣਕ ਨੂੰ ਵਧਾਇਆ ਕਰੀਏ, ਸਾਰਿਆਂ ਦੀ ਮੰਡੀ ਚਲਾਈਏ ਆਪਾਂ। ਹਰ ਸੋਮਵਾਰ ਬੇਗਾ ਲਹਿਰਾ ਮੰਡੀ ਸੋਮਵਾਰ ਦੇ ਸੋਮਵਾਰ ਵੀਰ ਬਣ ਕੇ ਸਾਰਿਆਂ ਨੇ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ ਜੀ। ਲੰਗਰ ਪਾਣੀ ਦਾ, ਚਾਹ ਪਾਣੀ ਦਾ ਫੁੱਲ ਪ੍ਰਬੰਧ ਹੈ ਜੀ।
ਠੀਕ ਹੈ ਜੀ।
ਇਹ ਨਹੀਂ ਆ ਵੀ ਬਾਰਾਂ ਇੱਕ ਵਜੇ ਜਾਣਗੇ, ਚਲੋ ਜਿੱਥੇ ਵੱਡੀਆਂ ਮੰਡੀਆਂ ਉੱਥੇ ਹੁੰਦੀਆਂ ਇਕੱਠ ਜ਼ਿਆਦਾ ਹੁੰਦਾ, ਬਾਰਾਂ ਇੱਕ ਵਜ ਜਾਂਦਾ, ਪਰ ਵੀਰਾਂ ਨੇ ਉੱਥੇ ਇੰਤਜ਼ਾਮ ਕਰ ਰੱਖਿਆ, ਗਿਆਰਾਂ ਵਜੇ ਲੰਗਰ ਚੱਲ ਪੈਂਦਾ ਹੈ।
ਇਹਨੂੰ ਵੀ ਵੱਡੀ ਵੱਡੀ
ਚਾਹ ਚੌਵੀ ਘੰਟੇ ਹੀ ਹੈ।
ਠੀਕ ਹੈ ਜੀ।
ਹਾਂਜੀ, ਲੰਗਰ ਪਾਣੀ ਦਾ ਫੁੱਲ ਪ੍ਰਬੰਧ ਹੈ। ਸੋਮਵਾਰ ਦੇ ਸੋਮਵਾਰ ਸਾਰੇ ਵੀਰ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ ਜੀ।
ਬੱਕਰਾ ਮੰਡੀ ਹਰ ਸੋਮਵਾਰ ਨੂੰ ਲੱਗਿਆ ਕਰੂਗੀ।
ਸਤਿ ਸ੍ਰੀ ਅਕਾਲ।
ਬਾਈ ਨੰਬਰ ਬੋਲ ਦੇ ਆਪਣਾ।
ਬਾਈ ਲੱਕੀ ਬੋਲੇ।
ਤਿਹੱਤਰ ਚਾਰ ਸੌ ਅੱਠ।
ਆ ਲਾ ਦੇ ਮੈਂ ਇੱਕ ਮਾੜਾ ਜਿਹਾ।
ਉੱਚੀ ਬੋਲ ਮਾੜਾ ਜਿਹਾ।
ਤਿਹੱਤਰ ਚਾਰ ਸੌ ਅੱਠ।
ਠੀਕ ਹੈ ਜੀ।
ਤਿਰਾਨਵੇਂ ਪੰਜ ਸੌ ਦਸ।
ਲਓ ਵੀਰ ਜੀ, ਆਹ ਨੰਬਰ ਤੇ ਕਿਸੇ ਵੀਰ ਨੇ ਜਾਣਕਾਰੀ ਲੈਣੀ ਹੈ ਹਨਾ ਕਿਸੇ ਵੀਰ ਨੇ ਵੀ ਕੋਈ ਗੱਲਬਾਤ ਪੁੱਛਣੀ ਆ ਤਾਂ ਬਾਈ ਨੂੰ ਕਾਲ
ਇਹ ਗੱਲ ਬਹੁਤ ਵਧੀਆ ਜਾਂਦਾ।
ਬਾਈ ਦਾ ਨਾਂ ਲੱਖੀ ਹੈ।
ਬਾਈ ਦਾ ਨਾਂ ਲੱਕੀ ਆ, ਬਾਈ ਨੂੰ ਕਾਲ ਜ਼ਰੂਰ ਕਰ ਲਿਓ। ਬਠਿੰਡਾ ਜ਼ਿਲ੍ਹੇ ਦੇ ਵਿੱਚ ਮੰਡੀ ਲੱਗਣ ਜਾ ਰਹੀ ਆ ਬਈ ਇਹ। ਉਹ ਮੰਡੀ ਬੰਦ ਹੋਣ ਕਰਕੇ ਬਹੁਤ ਵੀਰਾਂ ਦਾ ਨੁਕਸਾਨ ਹੋ ਗਿਆ ਹਨਾ।
ਇੱਕ ਵਾਰੀ ਨੰਬਰ ਫੇਰ ਬੋਲ ਦਿਓ ਜੀ।
ਨੰਬਰ ਬੋਲ ਦਿਓ ਠੀਕ ਹੈ ਜੀ।
ਤਿਹੱਤਰ ਚਾਰ ਸੌ ਅੱਠ। ਤਿਰਾਨਵੇਂ ਪੰਜ ਸੌ ਦਸ।
ਲਓ ਬਾਈ ਕਰ ਲਓ ਨੋਟ ਕਰੋ। ਓਕੇ ਬਾਈ ਜੀ, ਧੰਨਵਾਦ ਜੀ। ਠੀਕ ਹੈ ਜੀ।
ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਾਂ ਇੱਕ ਬਹੁਤ ਛੋਟੇ ਜਿਹੇ ਲੋਕ ਆਂ ਜਿਹੜੇ ਕਿ ਆਪਾਂ ਆਪਦੀ ਦੋ ਟਾਈਮ ਦੀ ਰੋਟੀ ਆ ਮੰਡੀਆਂ ਤੋਂ ਕਮਾ ਕੇ ਖਾਂਦੇ ਸੀ। ਤਾਂ ਜਿਹਦੇ ਵਿੱਚ ਮੈਂ ਗੱਲ ਕਰਾਂ ਬਾਈ ਡਾਕਟਰ ਮਾਨ ਦੀ, ਜਿਹੜੇ ਕਿ ਤੁੰਗਵਾਲੀ ਵਾਲੇ ਆ, ਉਹਨਾਂ ਨੇ ਇੰਨੀ ਮਿਹਨਤ ਕਰਕੇ ਇਸ ਕੰਮ ਨੂੰ ਉਤਸ਼ਾਹ ਕੀਤਾ ਸੀਗਾ ਕਿ ਮਤਲਬ ਲੋਕ ਬਹੁਤ ਸੌਖੀ ਰੋਟੀ ਖਾਣ ਲੱਗ ਗਏ ਸੀ। ਹਰ ਵੀਰਵਾਰ ਦੇ ਵੀਰਵਾਰ ਉੱਥੇ ਮੰਡੀ ਲੱਗ ਗਈ ਸੀ। ਪਤਾ ਨਹੀਂ ਸਾਡੀ ਮੰਡੀ ਨੂੰ ਕੀ ਨਜ਼ਰ ਲੱਗੀ ਹੈ ਕਿ ਉਹ ਮੰਡੀ ਬੰਦ ਕਰਾ ਦਿੱਤੀ ਹੈ। ਅਸੀਂ ਸਾਰੇ ਰਲ ਕੇ ਇਹ ਵੀ ਅਪੀਲ ਕਰਦੇ ਹਾਂ ਵੀ ਸਾਡੇ ਇਹਨਾਂ ਲੋਕਾਂ ਤੇ ਰਹਿਮ ਕਰੋ।
ਤਰਸ ਕਰੋ ਸਾਡੇ ਤੇ। ਇਹ ਉਹਨਾਂ ਨੇ ਇੰਨਾ ਜ਼ੋਰ ਲਾਇਆ ਕਿ ਜਿਹੜਾ ਕਿ ਬੱਕਰੀਆਂ ਨੂੰ ਪੁੱਛਦਾ ਨਹੀਂ ਸੀ ਹੁੰਦਾ ਕੋਈ, ਅੱਜ ਉਹ ਦਸ ਹਜ਼ਾਰ ਵਾਲੀ ਬੱਕਰੀ ਪੱਚੀ ਤੀਹ ਹਜ਼ਾਰ ਦੀ ਲੋਕਾਂ ਦੀ ਵਿਕਦੀ ਹੈ। ਤਾਂ ਇਹ ਪਾਲੀ ਵੀਰ ਵੀ, ਹੋਰ ਅਜਾਲੀ ਵੀਰ ਵੀ ਸਾਰੇ ਰੋਟੀ ਸੌਖੀ ਖਾਣ ਲੱਗ ਗਏ ਸੀ। ਸਾਡੀ ਹੱਥ ਬੰਨ੍ਹ ਕੇ ਸਰਕਾਰ ਨੂੰ ਇਹ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਸਾਡੇ ਇਸ ਛੋਟੇ ਲੋਕਾਂ ਤੇ ਮਾੜਾ ਜਿਹਾ ਰਹਿਮ ਕਰੋ, ਤਰਸ ਕਰੋ, ਸਾਡੀਆਂ ਮੰਡੀਆਂ ਲੱਗਣ ਦਿਓ। ਅਸੀਂ ਤਾਂ ਇਹ ਵੀ ਚਾਹੁੰਦੇ ਹਾਂ ਕਿ ਸਾਡੀ ਤੁੰਗ ਵਾਲੀ ਮੰਡੀ ਵੀ ਲਗਾਈ ਜਾਵੇ, ਸਾਡੇ ਨਾਲ ਧੱਕਾ ਨਾ ਕੀਤਾ ਜਾਵੇ।
ਠੀਕ ਹੈ ਜੀ।
ਧੰਨਵਾਦ।